ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦੱਬ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਹੈ ਇਸ ਵਾਰ ਤਿੰਨ ਚਾਰ ਵੈਰਾਈਟੀਆਂ ਦੀ ਬਹੁਤ ਚੜ੍ਹਤ ਰਹੀ ਹੈ। ਉਹਦੇ ਵਿੱਚੋਂ ਪਹਿਲੇ ਨੰਬਰ ਤੇ ਤਾਂ ਆ ਜਾਂਦੀਆਂ ਨੇ ਬਾਸਮਤੀ ਕਿਸਮਾਂ, ਤੇ ਦੂਜੇ ਨੰਬਰ ਤੇ PR ਇੱਕ ਸੌ ਛੱਬੀ ਤੇ supreme ਇੱਕ ਸੌ ਦਸ, PR ਇੱਕ ਸੌ ਇਕੱਤੀ ਤੇ ਸਾਵਾ ਦੀਆਂ ਕਿਸਮਾਂ ਨੇ ਜਿਹੜੀਆਂ, ਜਿੱਦਾਂ ਤਿਹੱਤਰ ਜ਼ੀਰੋ ਇੱਕ, ਪਝੱਤਰ ਜ਼ੀਰੋ ਇੱਕ। ਦੇਖੋ ਕਿਸਾਨ ਵੀਰੋ, ਉਹ ਆ ਜਾਂਦੇ ਨੇ ਹਾਈਬ੍ਰਿਡ ਕਿਸਮਾਂ ਸਾਵਾ ਦੀਆਂ ਨੇ ਜਿੱਦਾਂ, ਤੇ ਜਿਵੇਂ supreme ਇੱਕ ਸੌ ਦਸ ਹੋਈ, PR ਇੱਕ ਸੌ ਇਕੱਤੀ ਹੋਈ, ਇਹ ਕਿਸਮਾਂ ਆ ਜਾਂਦੇ ਨੇ ਰੈਗੂਲਰ, ਜਿਵੇਂ ਇਹਨਾਂ ਦਾ ਆਪਾਂ ਬੀਜ ਵਗੈਰਾ ਰੱਖ ਸਕਦੇ ਆਂਗੇ। ਤੇ ਦੇਖੋ ਕਿਸਾਨ ਵੀਰੋ, ਹਰ ਇੱਕ ਚੀਜ਼ ਦਾ ਪਹਿਲੇ ਪਹਿਲੂ ਤੋਂ ਨਹੀਂ ਪਤਾ ਲੱਗਦਾ ਹੁੰਦਾ ਕਦੇ ਵੀ। ਜਿਵੇਂ ਆਪਾਂ ਕਹੀਏ ਵੀ ਆਪਾਂ ਨੂੰ ਪਹਿਲੇ ਸਾਲ 'ਚ ਦੇਖੋ PR ਇੱਕ ਸੌ ਛੱਬੀ ਦਾ ਵੀ ਤਿੰਨ ਚਾਰ ਸਾਲ 'ਚ ਕਿਸਾਨਾਂ ਨੂੰ ਭੇਤ ਆਇਆ, ਪਹਿਲੇ ਸਾਲ 'ਚ ਉਹਨਾਂ ਤੋਂ ਕੁਝ ਨਹੀਂ ਇਹਦਾ ਬਣਿਆ, ਤੇ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਇਹਦੇ ਕਰੈਕਟਰਾਂ ਬਾਰੇ, ਇਹਦੀ ਉਮਰ ਬਾਰੇ, ਇਹਦੀ ਟਿਲਰਿੰਗ ਟਾਈਮ ਬਾਰੇ ਜਾਂ ਇਹਦੇ ਰੇਹ ਪੂਰਾ ਕਰਨ ਬਾਰੇ ਜਾਂ ਟਰਾਂਸਪਲਾਂਟਿੰਗ ਟਾਈਮ ਬਾਰੇ ਕੁਝ ਨਹੀਂ ਸੀ ਪਤਾ। ਤੇ ਜਿਉਂ-ਜਿਉਂ ਕਿਸਾਨ ਵੀਰਾਂ ਨੂੰ ਇਹਦਾ ਪਤਾ ਲੱਗਦਾ ਗਿਆ, ਤਿਉਂ-ਤਿਉਂ ਕਿਸਾਨ ਵੀਰਾਂ ਨੇ ਇਹਦੇ ਤੋਂ ਹੱਦੋਂ ਵੱਧ ਝਾੜ ਲੈਣਾ ਜਿਹੜਾ ਸ਼ੁਰੂ ਕਰਿਆ। ਇਹੀ ਗੱਲ ਆ ਕਿਸਾਨ ਵੀਰੋ PR ਇੱਕ ਸੌ ਇਕੱਤੀ ਦੀ, ਜਿਹੜੀ ਆਪਣੀ ਤੁਸੀਂ ਆਹ ਦੇਖ ਰਹੇ ਹੋ ਨਿਸਾਰਾ ਲੈ ਰਹੀ ਹੈ, ਦੋ ਜੁਲਾਈ ਦੀ ਟਰਾਂਸਪਲਾਂਟਿੰਗ ਹੈ, ਆਹ ਤਿੰਨ ਦੀ ਆ ਗਈ, ਨੀਚੇ ਖੰਭੇ ਵਾਲਾ ਖੇਤ ਚਾਰ ਤੇ ਆਹ ਪੰਜ, ਠੀਕ ਹੈ। ਇਹ ਆਪਣੀ ਸਾਰੀ ਟਰਾਂਸਪਲਾਂਟਿੰਗ ਹੈ ਜਿਹੜੀ ਚਾਰ ਪੰਜ ਦਿਨ ਦੇ ਵਿੱਚ ਵਿੱਚ ਹੋਈ ਹੋਈ ਹੈ, ਠੀਕ ਹੈ। ਤੇ ਇਹ ਨਿਸਾਰਾ ਲੈ ਰਹੀ ਹੈ, ਤੇ ਇਹਨੇ ਨਿਸਾਰਾ ਲੈਣਾ ਸ਼ੁਰੂ ਕਰੇ ਨੂੰ ਤਕਰੀਬਨ ਬਾਰਾਂ ਤੇਰਾਂ ਦਿਨ ਹੋ ਗਏ। ਮੈਨੂੰ ਐਂ ਲੱਗਦਾ ਵੀ ਅਜੇ ਪੰਦਰਾਂ ਦਿਨਾਂ ਦੇ ਵਿੱਚ ਇਹ, ਬਾਰਾਂ ਤੇਰਾਂ ਦਿਨਾਂ ਦੇ ਵਿੱਚ ਇਹ ਹੋਰ ਨਿਸਾਰਾ ਲਊਗੀ। ਹਜੇ ਸਾਰਾ ਵੀਹ ਪੱਚੀ ਪਰਸੈਂਟ ਨਿਸਾਰਾ ਲਿਆ। ਤੇ ਅੱਜ ਗੱਲ ਕਿਸਾਨ ਵੀਰੋ ਆਪਾਂ ਨੇ PR ਇੱਕ ਸੌ ਇਕੱਤੀ ਬਾਰੇ ਕਰਨੀ ਹੈ। ਇੱਕ ਸੌ ਦਸ ਦਾ ਵੀ ਤੁਹਾਨੂੰ ਮੈਂ ਰਿਵਿਊ ਸਪੈਸ਼ਲ ਦਊਂਗਾ, ਕਿਉਂਕਿ ਵੀਰੇ ਜਿਹੜਾ ਸਾਡਾ ਏਰੀਆ ਨਾ, ਇਹਦੇ ਵਿੱਚ ਇਸ ਸਾਲ ਇਹ ਵਰਾਇਟੀਆਂ ਆਈਆਂ ਨੇ। ਸਾਡਾ ਏਰੀਆ ਥੋੜ੍ਹਾ ਜਿਹਾ ਡਰਦਾ ਜ਼ਿਆਦਾ ਰਿਸਕ ਲੈਣ ਤੋਂ। ਸਾਡੇ ਏਰੀਏ ਦੇ ਵਿੱਚ ਪਹਿਲੀ ਵਾਰ ਵਰਾਇਟੀਆਂ ਜਿਹੜੀਆਂ ਇੱਕ ਸੌ ਇਕੱਤੀ ਤੇ supreme ਇੱਕ ਸੌ ਦਸ, ਇਹ ਵਰਾਇਟੀਆਂ ਪਹਿਲੀ ਵਾਰ ਲੱਗੀਆਂ ਨੇ ਇਸ ਵਾਰ ਵੱਡੇ ਪੱਧਰ ਦੇ ਉੱਪਰ। ਤੇ ਜਿੱਥੇ ਤੱਕ ਕਿਸਾਨ ਵੀਰੋ ਮੈਨੂੰ ਇਹਦਾ ਕਰੈਕਟਰ ਲੱਗਦਾ ਹੈ, ਇਹਦੀ ਟਿਲਰਿੰਗ ਲੱਗਦੀ ਹੈ, ਇਹ ਵਰਾਇਟੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵਧੀਆ ਆਪਦਾ ਦਬਦਬਾ ਕਾਇਮ ਕਰ ਲੂ, ਜਿੱਦਾਂ ਪੂਸਾ ਨੇ ਕਰਿਆ ਸੀ। ਤੁਸੀਂ ਦੇਖ ਸਕਦੇ ਹੋ ਟਿਲਰਿੰਗ ਇਹਦੀ ਪੂਰੀ ਟੌਪ ਦੀ ਹੈ। ਕੋਈ ਵੀਰੋ ਇਹਨੂੰ ਬਿਮਾਰੀ ਨਹੀਂ, ਕੋਈ ਇਹਨੂੰ ਬਲਾਈਟ ਨਹੀਂ ਪੈਂਦੀ, ਕੋਈ ਵੀ। ਇਹਦੇ ਤੇ ਸਪਰੇਅ ਕਰੀ ਨੂੰ ਸਿਰਫ ਅਜੇ ਹਫ਼ਤਾ ਕੁ ਹੋਇਆ ਆਪਾਂ ਨੂੰ। ਸਿੰਪਲ ਆਪਾਂ ਐਮੀਸਟਾਰ ਸਾਲਟ ਤੇ ਐਮਾਮੈਕਟਨ ਬੈਂਜੋਏਟ ਇੱਕ ਪੁਆਇੰਟ ਨੌਂ ਤੇ ਨਾਲ ਆਪਾਂ ਚੈਸ ਦਾ ਸਾਲਟ ਕਰਿਆ ਸੀਗਾ। ਕੋਈ ਵੀ ਇਹਨੂੰ ਬਿਮਾਰੀ ਨਹੀਂ ਹਜੇ ਤੱਕ ਪਈ ਹੈਗੀ। ਕੋਈ ਗੋਭ ਕਟਰ ਦਾ ਚਲੋ ਤੇ ਪੱਤਾ ਲਪੇਟਦਾ ਇਸ ਵਾਰ ਮੀਂਹਾਂ ਕਰਕੇ ਨਹੀਂ ਪਈ, ਕੋਈ ਬਿਮਾਰੀ ਨਹੀਂ ਪਈ। ਇੰਨਾ ਟੌਪ ਦਾ ਰਿਜ਼ਲਟ ਹੈ ਇਹਦਾ। ਮੇਰੇ ਹਿਸਾਬ ਨਾਲ ਇਹ ਵਰਾਇਟੀ ਕਾਮਯਾਬ ਹੋ ਸਕਦੀ ਹੈ। ਤੇ ਕਿਸਾਨ ਵੀਰੋ, ਜੇ ਵੀਹ ਤੋਂ ਮੰਨ ਲਓ ਪੱਚੀ ਜੂਨ ਤੱਕ ਵੀ ਸਰਕਾਰ ਆਪਾਂ ਨੂੰ ਲਾਉਣ ਨੂੰ ਕਹੇ ਜੀਰੀ, ਝੋਨਾ ਕਹਿ ਸਕਦੇ ਹੋ ਤੁਸੀਂ, ਤਾਂ ਇਹ ਫਿਰ ਫੁੱਲ ਕਾਮਯਾਬ ਵਰਾਇਟੀ ਆ। ਤੇ ਆਲੂਆਂ ਵਾਲੇ ਖੇਤਾਂ ਦੇ ਵਿੱਚ ਵੀ ਇਹ ਵਰਾਇਟੀ ਕਾਮਯਾਬ ਹੋ ਸਕਦੀ ਆ, ਕਿਉਂਕਿ ਜੇ ਇਹਨੂੰ ਆਪਾਂ ਚੌਵੀ ਪੱਚੀ ਤਰੀਕ ਦੇ ਏੜ ਗੇੜ ਲਾ ਦਈਏ ਤਾਂ ਤਕਰੀਬਨ ਇਹ ਪੰਦਰਾਂ ਤੋਂ ਵੀਹ ਕੁ ਤਰੀਕ ਤੱਕ ਵੱਢੀ ਜਾਊ। ਜਿਹੜੇ ਕਿਸਾਨ ਵੀਰ ਬਾਸਮਤੀ ਨੂੰ ਨਹੀਂ ਪਸੰਦ ਕਰਦੇ ਤੇ ਪੀ ਆਰ ਇੱਕ ਸੌ ਛੱਬੀ ਹੁਣ ਦੇਖੋ ਤੁਸੀਂ ਹਾਲਾਤ ਕਿਹੋ ਜਿਹੇ ਨੇ, ਉਹਨਾਂ ਵਾਸਤੇ ਆਪਸ਼ਨ ਬਣ ਸਕਦੀ ਹੈ। ਇੱਕ ਇੱਕ ਸੌ ਦਸ ਤੇ ਇੱਕ ਇਹ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਦਸ ਵੀ ਬਹੁਤ ਵਧੀਆ ਵਰਾਇਟੀ ਹੈ। ਤੇ ਮੈਨੂੰ ਕਿਸਾਨ ਵੀਰੋ ਬਹੁਤ ਫਿੱਟ ਲੱਗੀ, ਕਿਉਂਕਿ ਇਹ ਵਰਾਇਟੀ ਏਰੀਏ ਨੂੰ ਸੂਟ ਕਰਦੀ ਹੈ। ਕਰੈਕਟਰ ਦੇਖੋ ਤੁਸੀਂ, ਹਾਈਟ ਦੇਖ ਲਓ ਇਹਦੀ ਕਿੱਡੀ ਕਿੱਡੀ ਹੋ ਗਈ। ਮੈਨੂੰ ਪਹਿਲਾਂ ਐ ਸੀਗਾ ਵੀ ਇਹਦੀ ਹਾਈਟ ਕੁਝ ਨਹੀਂ ਹੋਣੀ, ਪਰ ਜਿਉਂ-ਜਿਉਂ ਇਹ ਨਿਸਾਰਾ ਲੈ ਰਹੀ ਆ, ਇਹ ਵਰਾਇਟੀ ਉੱਪਰ ਦੀ ਲੰਘਦੀ ਜਾ ਰਹੀ ਆ। ਆ ਪੀ ਆਰ ਇੱਕ ਸੌ ਛੱਬੀ ਦਾ ਖੇਤ ਆਪਣਾ ਨਾਲ, ਇਹ ਪਹਿਲਾਂ ਵਰਾਇਟੀ ਪੀ ਆਰ ਇੱਕ ਸੌ ਛੱਬੀ ਇਹ ਤੋਂ ਬਹੁਤ ਅੱਗੇ ਸੀ, ਪਰ ਜਿਉਂ-ਜਿਉਂ ਹੁਣ ਇਹ ਨਿਸਾਰਾ ਲੈਂਦੀ ਜਾ ਰਹੀ ਹੈ, ਪੀ ਆਰ ਇੱਕ ਸੌ ਛੱਬੀ ਦੇ ਉੱਤੋਂ ਦੀ ਲੰਘਦੀ ਜਾ ਰਹੀ ਹੈ। ਪੀ ਆਰ ਇੱਕ ਸੌ ਛੱਬੀ ਦਾ ਚਲੋ ਆਪਣੀ ਦਸ ਜੁਲਾਈ ਦੀ ਇਹਦੀ ਟਰਾਂਸਪਲਾਂਟਿੰਗ ਸੀਗੀ, ਇਹ ਤਾਂ ਮੇਰੇ ਹਿਸਾਬ ਨਾਲ ਦਸ ਬਾਰਾਂ ਅਕਤੂਬਰ ਤੱਕ ਕੱਟ ਹੋ ਜਾਣੀ ਆਰਾਮ ਨਾਲ। ਸਾਰੀ ਛਿੱਟੇ ਮੋੜ ਗਈ, ਪੱਕੇ ਹੋ ਪੱਕਣ ਲੱਗ ਗਈ। ਬਹੁਤ ਯਾਰ ਟੌਪ ਦੀ ਵਰਾਇਟੀ ਲੱਗੀ ਮੈਨੂੰ। ਬੰਪਰ ਝਾੜ, ਜੇ ਮੌਸਮ ਵਧੀਆ ਰਿਹਾ ਬੰਪਰ ਝਾੜ ਦਊਗੀ ਇਹ ਪੂਰਾ, ਕਿਉਂਕਿ ਦੇਖੋ ਟੈਂਪਰੇਚਰ ਲੋ ਚਲਾ ਗਿਆ, ਕੋਈ ਬਲਾਈਟ ਦੀ ਪ੍ਰੋਬਲਮ ਨਹੀਂ ਇਸ ਵਾਰ ਆਈ। ਬੌਣੇ ਬੂਝੇ ਦੀ ਦੇਖੋ ਵੀਰੇ ਆਪਣੇ ਇੰਨੀ ਕੁ ਜ਼ਿਆਦਾ ਪ੍ਰਮਾਤਮਾ ਦੀ ਕਿਰਪਾ ਰਹੀ, ਮੰਨ ਕੇ ਚਲੋ ਇੱਕ ਕਿੱਲੇ ਦੇ ਵਿੱਚ ਇੱਕ ਜਾਂ ਦੋ ਬੂਟੇ ਨੇ ਬਸ, ਕੋਈ ਬੌਣੇ ਬੂਝੇ ਦੀ। ਪਰ ਇਹਦੀ ਇੱਕ ਕਰੈਕਟਰ ਮੈਨੂੰ ਹੋਰ ਬਹੁਤ ਅਜੀਬ ਲੱਗਿਆ ਵੀ ਜਦੋਂ ਇਹ ਨਿਸਰਨ ਤੇ ਆਉਂਦੀ ਆ, ਤੁਹਾਨੂੰ ਐਂ ਲੱਗੂ ਵੀ ਇਹਦਾ ਛਿੱਦੀ ਬਹੁਤ ਰਹਿ ਗਈ, ਵੀ ਇੰਨੀ ਬਿਰਲੀ ਜੀਰੀ ਰਹਿ ਗਈ ਇਹ, ਵੀ ਇਹਨੇ ਝਾੜ ਨਹੀਂ ਦੇਣਾ। ਨਿਸਰ ਕੇ ਦੁਬਾਰਾ ਫੇਰ ਇਹ ਉੱਥੇ ਇਕੱਠੀ ਪੈਂਦੀ ਹੈ। ਪਹਿਲਾਂ ਇਹ ਪੂਰਾ ਵਧੀਆ ਉਹ ਕਰੂਗੀ, ਬੂਝਾ ਕਰੂਗੀ, ਜਿਉਂ-ਜਿਉਂ ਇਹ ਮੰਨ ਕੇ ਚਲੋ ਆਪਣੀ ਨਾਲੀ ਬਣਾਉਣ ਦੀ ਸਟੇਜ ਤੇ ਆਉਂਦੀ ਆ, ਗੋਹ ਭਰਨ ਦੀ ਸਟੇਜ ਤੇ ਆਉਂਦੀ ਆ, ਉਦੋਂ ਇਹ ਇਕੱਠੀ ਹੋ ਜਾਂਦੀ ਆ ਤੇ ਦੁਬਾਰਾ ਫੇਰ ਇਹਦਾ ਮਤਲਬ ਕਿ ਫਲਾਅ ਹੋ ਜਾਂਦਾ ਗਾ। ਪਹਿਲਾਂ ਤੁਹਾਨੂੰ ਐਂ ਲੱਗੂ ਵੀ ਜਦੋਂ ਨਿਸਰੂ ਇਹ ਵੀ ਇਹਨੇ ਝਾੜ ਨਹੀਂ ਦੇਣੇ, ਤਾਂ ਬਹੁਤ ਸਿੱਧੀ ਰਹੇਗੀ। ਆਹ ਦੇਖਣ ਨੂੰ ਇਹ ਲੱਗਦਾ ਹੋਊ ਤੁਹਾਨੂੰ ਐ ਬਿਰਲੀ ਬਿਰਲੀ ਨਿਸਰਨ ਦਾ ਇਹਦਾ ਕਰੈਕਟਰ ਇੰਨਾ ਵੱਖਰਾ ਗਾ ਦੂਸਰੀਆਂ ਨਾਲੋਂ, ਘੱਟੋ ਘੱਟ ਵੀਹ ਪੱਚੀ ਦਿਨ ਆਮ ਲੈ ਜਾਂਦੀ ਆ। ਕਦੇ ਕਿਤੇ ਕੋਈ ਛਿੱਟਾ ਕੱਢ ਲਿਆ, ਕੋਈ ਕਿਤੇ ਕੱਢ ਲਿਆ, ਕੋਈ ਬੂਝਾ ਨਿਸਰ ਗਿਆ, ਕੋਈ ਹਜੇ ਗੋਭ 'ਚ ਫਿਰਦਾ। ਆਹ ਚੀਜ਼ਾਂ ਦੇਖ ਕੇ ਤਾਂ ਥੋੜ੍ਹਾ ਜਿਹਾ ਬੰਦੇ ਦਾ ਮਨ ਘਬਰਾਉਂਦਾ, ਪਰ ਜਦੋਂ ਨਿਸਾਰਾ ਲੈ ਜਾਂਦੀ ਆ ਵੀਰੇ, ਸਿਰੇ ਗੱਲਬਾਤ ਆ, ਕੋਈ ਡਰਨ ਵਾਲੀ ਗੱਲ ਨਹੀਂ। ਬਹੁਤ ਟੌਪ ਦੀ ਵਰਾਇਟੀ ਆ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਲਾਈ ਆ, ਜ਼ਰੂਰ ਦੱਸਿਓ ਵੀ ਤੁਸੀਂ ਸੇਵਾ ਕਿੰਨੀ ਕੁ ਕਰੀ ਹੋਈ ਆ, ਕਿੱਦਾਂ ਰਹਿੰਦੇ ਵੀਰੇ। ਦੇਖੋ ਆਪਣੇ ਤਾਂ ਸਾਢੇ ਚਾਰ ਗੱਟਿਆਂ ਤੋਂ ਪਲੱਸ ਯੂਰੀਆ ਪਾਤਾ ਦੀ ਆਪਾਂ ਨੇ, ਸਾਢੇ ਚਾਰ ਪੰਜ ਗੱਟੇ ਕਿੱਲੇ 'ਚ ਪਏ ਹੋਏ ਨੇ, ਕਿਉਂਕਿ ਆਪਾਂ ਨੂੰ ਇਹ ਚੀਜ਼ ਬਾਰੇ ਪਤਾ ਹੀ ਨਹੀਂ ਸੀ ਵੀ ਇਹ ਯੂਰੀਆ ਕਿੰਨਾ ਕੁ ਲੈਂਦੀ ਆ। ਪਹਿਲੀ ਵਾਰ ਵਰਾਇਟੀ ਲਾਈ ਸੀ ਤੇ ਇਹਦੀ ਹਾਈਟ ਦਾ ਨਹੀਂ ਸੀ ਪਤਾ, ਕਿਉਂਕਿ ਜਦੋਂ ਹਾਈਟ ਦਾ ਨਹੀਂ ਸੀ ਪਤਾ ਆਪਾਂ ਨੂੰ ਵੀ ਇਹ ਹਾਈਟ ਚਾਲੀ ਦਿਨ ਤੋਂ ਕ੍ਰਾਸ ਕਰਦੀ ਆ। ਇੱਕ ਔੜ ਜ਼ਿਆਦਾ ਸੀਗੀ, ਇੱਕ ਡੇਢ ਗੱਟਾ ਤਾਂ ਵੈਸੇ ਹੀ ਐਤਕੀ ਵੱਧ ਪੈ ਗਿਆ ਹਰ ਇੱਕ ਕਿਸਾਨ ਵੀਰ ਦਾ। ਤਕਰੀਬਨ ਆਪਾਂ ਤਿੰਨ ਕੁ ਗੱਟੇ, ਤਿੰਨ ਸਾਢੇ ਤਿੰਨ ਪਾਉਣੇ ਆ ਆ ਝੋਨੇ ਨੂੰ, ਇਹਨੂੰ ਆਪਾਂ ਨੇ ਪੰਜ ਗੱਟਿਆਂ ਦੇ ਲਵੇ, ਸਾਢੇ ਚਾਰ ਗੱਟਿਆਂ ਦੇ ਲਵੇ ਪਾਤਾ। ਪੋਟਾਸ਼, ਮੈਗਨੀਸ਼ੀਅਮ, ਜ਼ਿੰਕ ਸਾਰਾ ਕੁਛ ਉਹ ਪਾਇਆ ਹੋਇਆ ਆਪਣਾ, ਤੇ ਬਾਕੀ ਸਪਰੇਅ ਆਪਾਂ ਨੇ ਇਹਦੇ ਤੇ ਇੱਕ ਕਰੀ ਆ, ਕੋਈ ਹਜੇ ਤੱਕ ਸਮੱਸਿਆ ਨਹੀਂ। ਜਾਣੀ ਆਹ ਤਿੰਨ ਚਾਰ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਵੀ ਇੱਕ ਤਾਂ ਇਹਦੇ 'ਚ ਯੂਰੀਆ ਇਹ ਸੋਚ ਕੇ ਜ਼ਿਆਦਾ ਨਾ ਪਾਓ ਵੀ ਇਹ ਹਾਈਟ ਨਹੀਂ ਕਰ ਰਹੀ, ਇੱਕ ਇਹਦੇ 'ਚ ਯੂਰੀਆ ਇਹ ਸੋਚ ਕੇ ਜ਼ਿਆਦਾ ਨਾ ਪਾਓ ਵੀ ਇਹ ਬੂਝਾ ਨਹੀਂ ਕਰ ਰਹੀ, ਇੱਕ ਜਦੋਂ ਨਿਸਾਰਾ ਲੈਂਦੀ ਉਦੋਂ ਘਬਰਾਓ ਨਾ। ਤੁਸੀਂ ਆਹ ਦੇਖ ਹੀ ਸਕਦੇ ਹੋ ਆਪਣੇ ਖੇਤ 'ਚ ਉਰੋਂ ਨਿਸਰਿਆ ਹੀ, ਉਹ ਉੱਥੋਂ ਨਿਸਰਨ ਲੱਗ ਗਈ, ਆਹ ਬੂਝੇ ਨਿਸਰੇ ਵਿਚਾਲੇ ਹਜੇ ਗੋਹ ਭਰ ਰਹੀ ਆ। ਕੋਈ ਐ ਨਹੀਂ ਸੀਗਾ ਵੀ ਖੇਤ ਸੰਭਲਿਆ ਲੇਟ ਆ ਤੇ, ਪਰ ਇੱਕ ਸੌ ਛੱਬੀ ਦਾ ਇਹ ਵਰਾਇਟੀ ਦਾ ਉਹ ਆ, ਦੇਖ ਲਓ ਤੁਸੀਂ ਆਪਣਾ ਡੇਢ ਕਿੱਲੇ ਦਾ ਪਲਾਟ ਆ, ਪੂਰਾ ਇਕਸਾਰ ਖੜਾ। ਬਾਕੀ ਵੀਰੇ ਹੁੰਦੀ ਆ ਦੇਖੋ ਮਿਹਨਤ ਦੀ ਗੱਲ, ਜਿੰਨਾ ਕੁ ਆਪਾਂ ਕਰਾਂਗੇ ਉਨਾ ਕੁ ਮਿਲਦਾ। ਤੇ ਕੋਈ ਆਪਾਂ ਐ ਨਹੀਂ ਹੈਗਾ ਵੀ ਜ਼ਿਆਦਾ ਹੀ ਵੀ ਐ ਸਮਾਨ ਸਿੱਟ ਸਿੱਟ ਕੇ ਆਪਣਾ ਝੂਠ ਬੋਲਣੀ ਆਦਤ ਨਹੀਂ ਹੈਗੀ। ਬਾਕੀ ਇਹਦੀ ਆਪਾਂ ਸਾਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣੀ ਮੇਰੇ ਹਿਸਾਬ ਨਾਲ ਇਹ ਪੀ ਆਰ ਇੱਕ ਸੌ ਛੱਬੀ ਦੀ ਜਗ੍ਹਾ ਲੈ ਸਕਦੀ ਹੈ ਜਿਹਦਾ ਕਰੈਕਟਰ ਠੀਕ ਰਿਹਾ। ਬਾਕੀ ਤੁਸੀਂ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਵੀ ਕਿਵੇਂ ਕਿਵੇਂ ਤੁਸੀਂ ਸੇਵਾ ਕਰੀ ਤੇ ਤੁਹਾਨੂੰ ਕਿਵੇਂ ਲੱਗੀ ਵਰਾਇਟੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।